ਉਹ ਨਵਾਂ ਨਵਾਂ ਕੰਮ ਕਰਨ ਲੱਗਿਆ, ਉਹਦੇ ਕੋਲ ਕਰਵਾਈ ਸੀਗੀ।
ਕਿਹੜੀ ਜਗ੍ਹਾ ਤੋਂ ਜੀ?
ਉਹ ਕਲਿਆਣ ਤੋਂ ਆ ਜੀ।
ਠੀਕ ਹੈ ਜੀ। ਤੇ ਇਹ ਬਾਈ ਆਪਣੀ ਜਿਹੜੀ ਉਹ ਰਫਲ ਆ, ਤੁਸੀਂ ਬੜਾ ਅਲੱਗ, ਮੈਂ ਪਹਿਲਾਂ ਨਹੀਂ ਕਦੇ ਇਦਾਂ ਦੇਖਿਆਗਾ।
ਹਾਂਜੀ ਹਾਂਜੀ। ਉਹ ਵੀਰੇ ਕੋਈ ਆਪਾਂ ਡਿਫਰੈਂਟ ਜੀ ਕਰਨ ਦੀ ਕੋਸ਼ਿਸ਼ ਕੀਤੀ ਕੋਈ ਚੀਜ਼, ਉਹ ਡਿਫਰੈਂਟ ਕੀਤਾ ਬਾਈ।
ਹਾਂਜੀ ਹਾਂਜੀ ਬਾਈ, ਬਹੁਤ ਵਧੀਆ ਲੱਗਦਾਗਾ।
ਹਾਂਜੀ।
ਠੀਕ ਹੈ, ਸ਼ੌਂਕ ਦਾ ਬਾਈ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ Outlet ਭੁੱਚੋ ਖੁਰਦ ਜੀ, ਤੇ ਸਾਹਮਣੇ ਤੁਸੀਂ ਟਰੈਕਟਰ ਦੇਖ ਰਹੇ ਹੋ। ਮੁੰਡੇ ਪਹੁੰਚੇ ਸੀਗੇ ਜੀ ਦਸਰੀ ਦਮਦਮਾ ਸਾਹਿਬ ਤੋਂ ਟਰੈਕਟਰ ਲੈ ਕੇ। ਇਹਨਾਂ ਨੇ ਬਹੁਤ ਵਧੀਆ ਮੋਡੀਫਾਈ ਕੀਤੇ ਹੋਏ ਟਰੈਕਟਰ ਤਿਆਰ ਕਰਵਾਏ ਹੋਏ ਆ, ਤੇ ਆਪਾਂ ਤਾਂ ਇਹਨਾਂ ਤੋਂ ਬਾਈਆਂ ਤੋਂ ਲੈਂਦੇ ਜਾਣਕਾਰੀ ਕਿੱਥੋਂ ਤਿਆਰ ਕਰਵਾਏ ਆ, ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ।
ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਵੀਰੇ,
ਹੁਣ ਬੈਕ ਕਰੀ ਜਾਂਦਾ ਯਾਰ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਠੀਕ ਹੈ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਆਪਾਂ ਆਏ ਵੀਰੇ ਹਾਕਮ ਸਿੰਘ ਵਾਲੇ ਤੋਂ।
ਹਾਕਮ ਸਿੰਘ ਵਾਲਾ ਪਿੰਡ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਸ੍ਰੀ ਦਮਦਮਾ ਸਾਹਿਬ ਤੋਂ ਜੀ, ਅੱਜ ਵਿਸਾਖੀ ਕਰਕੇ ਯਾਤਰਾ ਤੋਂ ਆਏ ਹੋ ਜੀ।
ਤੇ ਆਪਾਂ ਆਏ ਸੀ ਯਾਤਰਾ ਦਮਦਮਾ ਸਾਹਿਬ ਤੋਂ। ਹਾਂਜੀ ਹਾਂਜੀ। ਆ ਵਿਸਾਖੀ ਤੇ ਗਏ ਸੀ ਆਪਾਂ ਜੀ।
ਠੀਕ ਹੈ ਜੀ। ਬਾਈ ਤੁਹਾਡੇ ਟਰੈਕਟਰ ਬਹੁਤ ਸੋਹਣੇ ਆਂਗੇ, ਤੇ ਇੱਕ ਤਾਂ ਹੈਗਾ ਜੀ Swaraj ਅੱਠ ਸੌ ਪਚਵੰਜਾ ਤੇ Farmtrac ਤੁਸੀਂ ਦੇਖੀ ਜਾਂਦੇ ਹੋ।
thank you ਬਾਈ।
ਬਾਈ ਇਹ ਤਿਆਰ ਕਿੱਥੋਂ ਕਰਵਾਏ ਆ ਤੁਸੀਂ?
ਵੀਰੇ ਆਪਾਂ ਅਲੱਗ-ਅਲੱਗ ਮੋਡੀਫਿਕੇਸ਼ਨ ਕਰਾਈ ਹੈ ਇਹ।
ਕਿੱਥੋਂ ਜੀ?
ਤੇ ਵੀਰੇ ਮੰਨ ਲਾ ਆਪਾਂ ਸਿਸਟਮ ਆਪਾਂ ਲਵਾਏ ਸੀਗੇ ਸੋਨੀ ਉੱਭੇਵਾਲ ਤੋਂ, ਤੇ ਮੋਡੀਫਿਕੇਸ਼ਨ ਕਰਾਈ ਆਪਾਂ ਭੁੱਲਰ ਤੋਂ, ਕੋਟ ਸਿੱਖਾਂ ਤੋਂ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਆਹ ਟਾਇਰ ਇਹਦੇ ਕਿੰਨੇ ਬਾਈ ਕਿੰਨੇ ਦੇ ਹੋਣਗੇ ਜਿਹੜੇ ਅਗਲੇ ਟਾਇਰ ਹੈ?
ਇਹ ਟਾਇਰ ਹੈਗਾ ਬਾਈ ਸਾਢੇ ਬਾਈ ਨੰਬਰ।
ਸਾਢੇ ਬਾਈ ਨੰਬਰ ਬਾਈ।
ਹਾਂਜੀ ਹਾਂਜੀ, ਛੇ ਸੌ ਸਾਢੇ ਬਾਈ ਆ ਵੀ ਸੇਮ ਹੀ ਆ, ਤੇ ਉਹ ਮਗਰ ਲੈ ਗਏ ਛੇ ਸੌ ਨੰਬਰ ਉਹ।
ਠੀਕ ਹੈ ਬਾਈ, ਇਹ ਦੋਨੇ ਆਏ ਕਿੱਥੋਂ ਤਿਆਰ ਕਰਾਇਆ ਬਾਈ Farmtrac?
ਇਹ ਵੀ ਵੀਰੇ ਉੱਥੋਂ ਹੀ ਕਰਵਾਇਆ, ਸੇਮ ਹੀ ਹੋਏ ਆ ਦੋਨੇ।
ਠੀਕ ਹੈ। ਤੇ ਬਾਈ ਆਪਾਂ ਜੇ ਇਹਦਾ ਖਰਚਾ ਦੇਖੀਏ ਕਿੰਨਾ ਕੁ ਆ ਗਿਆ ਹੋਊਗਾ
ਖਰਚਾ ਵੀਰੇ ਲਗਭਗ ਪੰਜ ਲੱਖ ਦੇ ਕਰੀਬ ਆ ਗਿਆ।
ਦੋਨਾਂ ਤੇ ਬਾਈ?
ਨਹੀਂ, ਇੱਕ ਤੇ ਇਹਦੇ ਵੀ ਚਾਰ ਲੱਖ ਰੁਪਏ ਖਰਚਾ ਹੈ।
ਇੱਕ ਟਰੈਕਟਰ ਤੇ? ਠੀਕ ਹੈ ਬਾਈ, ਖਰਚਾ ਬਹੁਤ।
ਇਹਦੇ ਚਾਰ ਲੱਖ ਆ ਗਿਆ।
ਇਹ ਸਵਰਾਜ ਤੇ ਚਾਰ ਲੱਖ ਰੁਪਇਆ ਆ ਗਿਆ ਤੇ Farmtrac ਤੇ ਪੰਜ ਲੱਖ।
ਹਾਂਜੀ
ਹਾਂਜੀ ਹਾਂਜੀ।
ਹਾਂ ਵੀਰੇ,
ਠੀਕ ਹੈ ਬਾਈ, ਬਹੁਤ ਸੋਹਣੇ ਤਿਆਰ ਕਰਵਾਏ ਆ ਤੁਸੀਂ। ਤੇ ਹੋਰ ਬਾਈ ਇਹ 'ਚ ਕੋਈ ਐਕਸਟਰਾ ਕੋਈ ਸਹੂਲਤ ਆ ਗਈਆਂ?
ਐਕਸਟਰਾ ਵੀ ਆਪਾਂ ਕੋਈ ਇੰਜਨ ਨਾਲ ਕੋਈ ਛੇੜਛਾੜ ਤਾਂ ਕੀਤੀ ਨਹੀਂ ਹੈਗੀ।
ਓਰੀਜਨਲ ਹੀ ਆ ਓਨਲੀ, ਕੱਲਾ ਤੇਲ ਵਧਾਇਆ ਵਾ ਆਪਣਾ, ਕਿਉਂਕਿ ਟਾਇਰ ਵੱਡੇ ਪਾਏ ਸੀ ਆਪਾਂ ਇਹਦੇ ਚੌਦਾਂ ਤੋਂ ਚੌਦਾਂ ਦੇ ਟਾਇਰ ਆਉਂਦੇ ਓਰੀਜਨਲ।
ਠੀਕ ਹੈ ਜੀ, ਚੌਦਾਂ ਦੇ ਟਾਇਰ।
ਹਾਂ, ਆਪਾਂ ਇਹਨੂੰ ਸਤਾਰਾਂ ਦੇ ਪਾਏ ਸੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਵੀਰੇ, ਕਿਉਂਕਿ ਮੂਹਰਲੇ ਵੱਡੇ ਪਾਏ ਕਰਕੇ।
ਤੇ ਇਹਦੇ ਕੋਈ ਐਵਰੇਜ 'ਚ ਕੋਈ ਫਰਕ ਫੁਰਕ ਉਹਦਾ ਕੋਈ ਚੱਕਰ ਨਹੀਂ ਆ ਬਾਈ?
ਐਵਰੇਜ ਵੀਰੇ ਉੱਨੀ ਇੱਕੀ ਦਾ ਫਰਕ ਆ ਜੀ ਨਾਰਮਲੀ, ਕਿਉਂਕਿ ਤੇਲ ਵਧਾਇਆ ਕਰਕੇ।
ਉੱਨੀ ਇੱਕੀ ਦਾ ਫਰਕ। ਮੂਹਰਲੇ ਟਾਇਰ ਹੀ ਬਹੁਤ ਜ਼ਿਆਦਾ ਵੱਡੇ ਹੋਏ, ਮਗਰ ਲੈਣੋਂ ਵੀ ਉਹ ਲੱਗਦੇ ਆ, ਵੱਡੇ ਲੱਗਦੇ ਆ। ਇਧਰਲੇ ਤਾਂ ਮਗਰਲੇ ਦੇ ਵੀ ਲੱਗ ਹੋਰ ਟਾਇਰ ਪਵਾਏ ਆ ਨਾ ਬਾਈ?
ਇਹ ਵੀਰੇ ਰੇਡੀਅਲ ਪਵਾਇਆ ਛੱਬੀ ਨੰਬਰ ਇਹਦੇ, ਇਹ ਛੱਬੀ ਛੇ ਸੌ ਸੱਤਰ।
ਵੱਡੇ ਜੀ। ਕਿੰਨੇ ਨੰਬਰ ਆ ਬਾਈ? ਛੇ ਸੌ ਸੱਤਰ। ਠੀਕ ਆ ਬਾਈ,
ਹਾਂਜੀ ਵੀਰੇ, ਆਹ ਕੀ ਚੀਜ਼ ਲਵਾਈ ਹੈ ਵੀ ਇੱਥੇ ਉਹ ਨਹੀਂ ਵਰਕਦਾ।
ਠੀਕ ਆ ਬਾਈ।
ਆਹ ਵੇ ਤਾਂ ਵੇਖ ਲੈ।
ਹਾਂ, ਇਸ ਚੀਜ਼ ਬਾਰੇ ਵੀ ਬਾਈ ਦੱਸੋ, ਆ ਕੀ ਕਾਹਦੇ ਨਿਸ਼ਾਨ ਆ ਗਏ ਜਿਹੜੇ ਤੁਸੀਂ ਉੱਤੇ ਬਣਾਏ ਹੋਏ ਆ? ਜੱਟ don't care ਵੀ ਲਿਖਿਆ ਹੋਇਆਗਾ।
ਹਾਂ, ਇਹ ਵੀਰੇ ਤੁਸੀਂ ਲਾ ਲਓ ਆਪਣੇ ਇੱਕ ਤਾਂ ਟਰੈਕਟਰ ਉੱਚਾ ਬਹੁਤ ਆ, ਦਸ ਫੁੱਟ ਤਿੰਨ ਇੰਚ ਦੇ ਛਤਰੀ ਆ, ਤੇ ਆਪਣਾ ਊਂ ਵੀ ਬਾਕੀ ਯਮਦੂਤ ਦਾ ਝੋਟਾ ਲਿਖਾਇਆ ਵਾ ਸਿੱਧੂ ਮੂਸੇਵਾਲੇ ਤੋਂ ਆਪਾਂ ਐਪਰੀਸ਼ੀਏਟ ਹੋ ਕੇ, ਤੇ ਬਾਕੀ ਤੁਹਾਨੂੰ ਸਾਈਨ ਵੀ ਦਿੰਦਾ ਉਹ ਝੋਟੇ ਦਾ ਲੱਗਿਆ।
ਹਾਂਜੀ ਹਾਂਜੀ ਹਾਂਜੀ, ਉਹ ਮੂਹਰੇ ਲਿਖਿਆ ਹੋਇਆ ਜੀ। ਹਾਂਜੀ
ਹਾਂ, ਤੁਸੀਂ ਆਪ ਹੀ ਲਾ ਲਓ, ਬਲਕੀ ਆ ਲੱਗਦਾ ਪੂਰਾ ਹੈਵੀ ਆ ਤਾਂ ਵੀਰੇ।
ਬਾਈ, ਬਹੁਤ ਮੈਂ ਸਰ ਲੋਕ ਖੜ ਖੜ ਦੇਖ ਕੇ ਜਾਂਦੇ ਹੈਗੇ, ਫੋਟੋਆਂ ਵੀ ਕਰਾਈ ਜਾਂਦੇ ਲੋਕ।
ਹਾਂਜੀ ਹਾਂਜੀ ਵੀਰੇ,
ਮੈਂ ਵੀ ਤਾਂ ਹੀ ਆਇਆ ਸਟੋਰ 'ਚ, ਮੈਂ ਇੱਥੇ ਕੰਮ ਕਰਦਾਗਾ।
ਹਾਂਜੀ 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 ਵੀਰੇ। ਹਾਂ, ਤਲਵੰਡੀ ਅੱਜ ਗਏ ਸੀ ਵੀਰੇ, ਬਹੁਤ ਪਿਆਰ ਮਿਲਿਆ ਸਾਨੂੰ ਭਰਾਵਾਂ ਦਾ, ਬਹੁਤ ਜਣਿਆਂ ਨੇ ਐਪਰੀਸ਼ੀਏਟ ਕੀਤਾ ਯਾਰ।
ਤੇ ਇਹ ਬਾਈ ਬਹੁਤ ਵਧੀਆ ਗੱਲ ਆ ਜੀ, ਤੁਸੀਂ ਯਾਤਰਾ ਤੇ ਜਾ ਕੇ ਆਏ ਹੋਗੇ। ਤੇ ਉਹ ਸਾਹਮਣੇ ਬਾਈ Farmtrac ਦਾ ਜਿਹੜਾ ਛਤਰੀ ਆ ਵੀਰੇ, ਉਹ ਉਹ ਕਿੱਥੋਂ ਤੁਸੀਂ ਤਿਆਰ ਕਰਵਾਇਆਗਾ?
ਉਹ ਵੀਰੇ ਆਪਾਂ ਮੰਨ ਲਓ ਚਲੋ ਫਰੈਂਡ ਕੋਲੋਂ ਕਰਵਾਈ ਸੀ, ਆਪਣੇ ਦੋਸਤ ਦਾ ਮੁੰਡਾ।
ਠੀਕ ਹੈ ਜੀ।
ਹਾਂਜੀ, ਉਹ ਨਵਾਂ ਨਵਾਂ ਕੰਮ ਕਰਨ ਲੱਗਿਆ, ਉਹਦੇ ਕੋਲੋਂ ਕਰਵਾਈ ਸੀਗੀ।
ਕਿਹੜੀ ਜਗ੍ਹਾ ਤੋਂ ਜੀ?
ਉਹ ਕਲਿਆਣ ਤੋਂ ਆ ਜੀ।
ਠੀਕ ਹੈ ਜੀ। ਤੇ ਇਹ ਬਾਈ ਆਪਣੀ ਜਿਹੜੀ ਉਹ ਰਫਲ ਆ, ਤੁਸੀਂ ਬੜਾ ਅਲੱਗ, ਮੈਂ ਪਹਿਲਾਂ ਨਹੀਂ ਕਦੇ ਇਦਾਂ ਦੇਖਿਆਗਾ।
ਹਾਂਜੀ ਹਾਂਜੀ। ਉਹ ਵੀਰੇ ਕੋਈ ਆਪਾਂ ਡਿਫਰੈਂਟ ਜੀ ਕਰਨ ਦੀ ਕੋਸ਼ਿਸ਼ ਕੀਤੀ ਕੋਈ ਚੀਜ਼, ਉਹ ਡਿਫਰੈਂਟ ਕੀਤਾ ਬਾਈ।
ਹਾਂਜੀ ਹਾਂਜੀ ਬਾਈ, ਬਹੁਤ ਵਧੀਆ ਲੱਗਦਾਗਾ।
ਹਾਂਜੀ
ਠੀਕ ਹੈ, ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਬਿਨਾਂ ਇਹੋ ਜਿਹੇ ਕੰਮ ਨਹੀਂ ਹੁੰਦੇਗੇ, ਸ਼ੌਂਕ ਨਾਲ ਹੀ ਹੁੰਦਾ ਇਹੋ ਜਿਹਾ ਕੰਮ।
ਹਾਂਜੀ ਬਾਈ, ਹਾਂਜੀ।
ਜੱਟਾਂ ਦੇ ਮੁੰਡੇ, ਠੀਕ ਹੈ ਜੀ, ਪੂਰੀ ਧੱਕ ਪਾਈ ਜਾਂਦੇ Outlet 'ਚ। ਠੀਕ ਹੈ ਬਾਈ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
Thank you bro, thank you.